ਕੱਲ੍ਹ ਪੇਸ਼ੈਂਟ ਨੂੰ ਸ਼ੂਗਰ ਹੋ ਰਿਹਾ, ਅਗਰ ਇਹ ਰੈਗੂਲਰ ਖਾ ਰਹੇ ਨੇ ਤਾਂ ਸ਼ੂਗਰ ਨਹੀਂ ਹੋਏਗਾ।
ਹਾਂਜੀ। ਹਾਂਜੀ। ਅੱਛਾ ਜੀ। ਗੋਲੀ ਲੈਂਦੇ ਆ ਜੀ, ਉਹ ਆਪਾਂ ਨੂੰ ਇੱਕ ਤਾਂ ਆਪਣੀ ਬਿਮਾਰੀ ਠੀਕ ਕਰ ਦਿੰਦੀ ਹੈ, ਦੂਜੀ ਲਾ ਦਿੰਦੀ ਹੈ।
ਹਾਂ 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 ਹਾਂ
ਉਵੇਂ ਹੀ ਆਪਣੇ ਕਿਸਾਨਾਂ ਦੇ ਨਾਲ ਖੇਤੀਬਾੜੀ ਦੇ ਵਿੱਚ ਹੋ ਰਿਹਾ ਜੀ।
ਹਾਂ ਹਾਂ ਹਾਂ
ਉਹ ਜਿਹੜੇ ਉਹ ਕੋਈ ਵੀ ਸਪਰੇਅ ਕਰਦੇ ਨੇਗੇ, ਉਹ ਇੱਕ ਚੀਜ਼ ਦੀ ਤਾਂ ਹੱਲ ਕਰ ਦਿੰਦੇ ਆ ਜੀ, ਉਹ ਦੂਜੀ ਬਿਮਾਰੀ ਨਾਲ ਖੜੀ ਕਰ ਦਿੰਦੀ ਹੈ ਜੀ।
ਹਾਂ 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 ਬਿਲਕੁਲ ਬਿਲਕੁਲ। ਸਤਿ
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਪਹੁੰਚੇ ਹਾਂ ਮਾਨ ਹੋਮੋਪੈਥੀ ਕਲੀਨਿਕ ਦੇ ਉੱਤੇ, ਜਿੱਥੇ ਕਿ ਤੁਹਾਨੂੰ ਔਰਗੈਨਿਕ ਪ੍ਰੋਡਕਟ ਵੀ ਮਿਲਣਗੇ ਤੇ ਹੋਮੋਪੈਥੀ ਜਿਹੜੀ ਦਵਾਈ ਆ ਉਹ ਵੀ ਮਿਲੂਗੀ। ਤੇ ਆਪਾਂ ਗੱਲਬਾਤ ਹੁਣ ਕਰਾਂਗੇ ਡਾਕਟਰ ਅਮਰਜੀਤ ਸਿੰਘ ਮਾਨ ਦੇ ਨਾਲ, ਤੇ ਆਪਾਂ ਗੱਲਬਾਤ ਕਰਦੇ ਹਾਂ ਹੁਣ ਉਹਨਾਂ ਦੇ ਨਾਲ ਅੱਗੇ ਜਾ ਕੇ। ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ।
ਸ਼੍ਰੀ ਅਕਾਲ ਜੀ।
ਹਾਂਜੀ, ਹੋਰ ਡਾਕਟਰ ਸਾਹਿਬ ਠੀਕ ਹੋ ਜੀ?
ਠੀਕ ਹੈ ਜੀ, ਹਾਂ।
ਹਾਂਜੀ, ਤੇ ਡਾਕਟਰ ਸਾਹਿਬ ਆਪਾਂ ਜਿਹੜੀ ਜਿਹੜੀ ਆਪਾਂ ਉਰੇ ਦਵਾਈਆਂ, ਆਪਣਾ ਕਲੀਨਿਕ ਆ ਜੀ, ਤੇ ਇੱਥੇ ਦਵਾਈਆਂ ਆਪਾਂ ਕਿਹੜੀਆਂ ਦਿੰਦੇ ਹਾਂ ਜੀ, ਹੋਮੋਪੈਥੀ ਜਾਂ ਐਲੋਪੈਥੀ ਹੁੰਦੀਆਂ ਨੇ ਜੀ?
ਹਾਂ ਹਾਂ, ਹੋਮੋਪੈਥੀ ਟੋਟਲੀ ਜੀ।
ਅੱਛਾ ਜੀ, ਟੋਟਲੀ ਹੋਮੋਪੈਥੀ ਹੁੰਦੀਆਂ ਨੇ।
ਹੋਮੋਪੈਥੀ, ਹਾਂ।
ਠੀਕ ਹੈ ਜੀ। ਤੇ ਡਾਕਟਰ ਸਾਹਿਬ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਕਲੀਨਿਕ ਚਲਾਉਂਦਿਆਂ ਨੂੰ ਜੀ?
ਹਾਂ, ਚ ਉਹ ਪਹਿਲਾਂ ਉੱਨੀ ਸੌ ਅੱਸੀ ਚ ਪਾਸ ਆਊਟ ਕੀਤਾ D H M S, ਹੋਮੋਪੈਥਿਕ ਮੈਡੀਕਲ ਕਾਲਜ ਅਬੋਹਰ ਤੋਂ।
ਅੱਛਾ ਜੀ। ਠੀਕ ਹੈ ਜੀ।
ਫਿਰ ਉੱਥੇ ਦੋ ਸਾਲ ਮੈਂ ਡਿਮਾਂਸਟ੍ਰੇਟਰ ਰਿਹਾ, ਦੋ ਸਾਲ ਲੈਕਚਰਰ ਰਿਹਾ।
ਜੀ।
ਅਤੇ ਉੱਨੀ ਸੌ ਚੁਰਾਸੀ 'ਚ ਗੌਰਮੈਂਟ ਸਰਵਿਸ 'ਚ ਆਂਦਾ ਐਜ ਹੋਮੋਪੈਥੀ ਮੈਡੀਕਲ ਆਫੀਸਰ, ਅਤੇ ਵੀਹ ਸਾਲ ਸਰਵਿਸ ਕੀਤੀ ਐਜ ਹੋਮੋਪੈਥੀ ਮੈਡੀਕਲ ਆਫੀਸਰ।
ਅੱਛਾ ਜੀ।
ਬਹੁਤੀ ਸਰਵਿਸ ਉਹਦੇ 'ਚੋਂ ਛੇ ਸਾਲ ਸੰਗਰੂਰ ਦੀ, ਬਾਰਾਂ ਸਾਲ ਧੂਰੀ ਦੀ ਰਹੀ।
ਜੀ ਜੀ।
ਫਿਰ ਵੀਹ ਸਾਲ ਪੂਰੇ ਹੋਣ 'ਤੇ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਲਈ ਸੀ ਦਸ ਸਾਲ ਪਹਿਲਾਂ ਹੀ, ਤਾਂ ਕਿ ਆਪਦੀ ਪ੍ਰੈਕਟਿਸ ਵੀ ਕਰ ਸਕੀਏ, ਸੋਸ਼ਲ ਲਾਈਫ 'ਚ ਹੋਰ ਇਨਵੋਲਵ ਹੋ ਸਕੀਏ, ਪੋਲੀਟੀਕਲ 'ਚ ਹੋਰ ਇਨਵੋਲਵ ਹੋ ਸਕੀਏ, ਅਤੇ ਜਿਹਦੀ ਹੈਲਪ ਕਰਨੀ ਆ ਉਹ ਗੌਰਮੈਂਟ ਡਿਸਪੈਂਸਰੀ ਬਜਾਏ ਇੱਥੇ ਵੀ ਕਰਦੇ ਰਹਾਂਗੇ।
ਅੱਛਾ ਜੀ।
ਤਾਂ ਕਿ ਤਾਂ ਮੇਰੇ ਕਲੀਨਿਕ ਦੇ ਬਾਹਰ ਨੋਟਿਸ ਲਾਏ ਹੋਏ ਨੇ ਦੋ।
ਹਾਂਜੀ ਹਾਂਜੀ। ਹਾਂਜੀ।
ਨੰਬਰ ਇੱਕ, ਸਾਰੇ ਟੈਸਟ ਹੈ ਜਿਹੜੇ ਉਹ ਕੰਸੈਸ਼ਨਲ ਕਰਾਏ ਜਾਂਦੇ ਨੇ, ਕੋਈ ਉਹ 'ਚੋਂ ਪਰਸੈਂਟੇਜ ਨਹੀਂ ਲਈ ਜਾਂਦੀ।
ਅੱਛਾ ਜੀ। ਜੀ।
ਮਰੀਜ਼ ਹੈ ਵੱਧ ਤੋਂ ਵੱਧ ਦੋ ਸੌ ਰੁਪਇਆ ਲਿਖਿਆ ਹੋਇਆ ਹਫ਼ਤੇ ਦਾ ਮੈਡੀਸਨ ਸਮੇਤ, ਘੱਟ ਆਮਦਨ ਹੈ ਦੱਸ ਕੇ ਜਿੰਨਾ ਮਰਜ਼ੀ ਦੇ ਜਾਓ, ਉਹ ਇੱਥੇ ਹੀ ਛੋਟ ਦਿੱਤੀ ਹੋਈ ਹੈ ਗੌਰਮੈਂਟ ਵਾਲੀ।
ਅੱਛਾ ਜੀ। ਠੀਕ।
ਅਤੇ ਫਿਰ ਇਹ ਸੀ ਕਿ ਆਜ਼ਾਦੀ ਨਾਲ ਆਪਦਾ ਕੰਮ ਕਰ ਸਕੀਏ, ਅਤੇ ਫਿਰ ਦੋ ਹਜ਼ਾਰ ਚਾਰ ਦੇ ਵਿੱਚ ਇੱਥੇ ਪ੍ਰੈਕਟਿਸ ਸ਼ੁਰੂ ਕੀਤੀ ਆਪਦੀ ਪ੍ਰਾਈਵੇਟ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਵੀਹ ਸਾਲ ਹੋ ਗਏ।
ਤੇ ਡਾਕਟਰ ਸਾਹਿਬ ਫਿਰ ਤੁਸੀਂ ਉੱਧਰ ਐਲੋਪੈਥੀ ਵਾਲੇ ਪਾਸੇ ਕਾਹਤੋਂ ਨਹੀਂ ਗਏ ਹੈਗੇ ਜੀ, ਹੋਮੋਪੈਥੀ ਕਾਹਤੋਂ ਸਟਾਰਟ ਕੀਤੀ ਜੀ ਤੁਸੀਂ?
ਹਾਂ, ਪਹਿਲਾਂ ਸ਼ੁਰੂਆਤ ਹੋਈ ਸੀ ਕਿ ਐਮ ਬੀ ਬੀ ਐਸ ਕਰਨੀ ਸੀ।
ਹਾਂਜੀ।
ਇੱਕ ਰਿਸ਼ਤੇਦਾਰ ਨੇ ਕਹਿ ਦਿੱਤਾ ਕਿ ਨਹੀਂ, ਡੀ ਫਾਰਮੇਸੀ ਕਰਾ ਲਓ। ਉਹ ਪੁਰਾਣੀ ਗੱਲ ਹੈ ਉੱਨੀ ਸੌ ਬਹੱਤਰ ਚੁਹੱਤਰ ਦੀ।
ਅੱਛਾ ਜੀ। ਅੱਛਾ ਜੀ।
ਤਾਂ government medical college Patiala D pharmacy ਕਰਨ ਲੱਗ ਗਏ, ਪਰ ਆਪਦੇ ਅੰਦਰੋਂ ਤਸੱਲੀ ਨਹੀਂ ਸੀਗੀ ਵੀ ਡਾਕਟਰ ਬਣਨਾ ਸੀ।
ਅੱਛਾ ਜੀ।
ਅਸੀਂ ਦੋ ਦੋਸਤ ਸੀ, ਮੈਂ ਅਤੇ ਇੱਕ ਮੇਰਾ ਦੋਸਤ ਡਾਕਟਰ ਨਛੱਤਰ ਸਿੰਘ, ਅਤੇ ਅਸੀਂ ਸ਼ਾਮ ਨੂੰ ਜਾਂਦੇ ਪਟਿਆਲੇ ਵੀ ਕੁਛ ਹੋਰ ਲਰਨ ਕਰੀਏ।
ਅੱਛਾ ਜੀ।
ਕੁਦਰਤੀ ਬਾਈ ਦੀ ਵੇ ਕਿ ਉੱਥੇ ਇੱਕ ਹੋਮੋਪੈਥੀ ਡਾਕਟਰ ਸੀ, ਉਹ ਪੜ੍ਹਾਉਂਦਾ ਸੀ ਹੋਮੋਪੈਥੀ ਮੁੱਢਲੇ ਤੌਰ 'ਤੇ ਕੁਛ ਚੀਜ਼ਾਂ।
ਅੱਛਾ ਜੀ। ਜੀ।
ਅਸੀਂ ਆਖਿਆ ਵੀ ਠੀਕ ਹੈ, ਆਹ ਠੀਕ ਹੈ। ਤਾਂ ਤਿੰਨ ਮਹੀਨੇ ਅਸੀਂ ਉੱਥੇ ਜੁਆਇਨ ਕੀਤੀਆਂ ਕਲਾਸਾਂ ਈਵਨਿੰਗ, ਅਤੇ ਨਾਲ ਮਤਲਬ ਉਹਨਾਂ ਨੇ ਇੱਕ ਪੰਜਾਬੀ ਦੀ ਕਿਤਾਬ ਦੇ ਦਿੱਤੀ, ਇੱਕ ਬਾਕਸ ਬਣਾ ਕੇ ਦੇ ਦਿੱਤਾ ਦਵਾਈਆਂ ਦਾ ਸਾਨੂੰ।
ਅੱਛਾ ਜੀ।
ਉੱਥੋਂ ਇੱਕ ਲੇਵ ਲੱਗ ਗਈ ਹੋਮੋਪੈਥੀ ਦੀ।
ਕੋਰਸ ਕਰ ਲਿਆ ਡੀ ਫਾਰਮੇਸੀ, ਗੌਰਮੈਂਟ ਸਰਵਿਸ 'ਚ ਵੀ ਆ ਗਏ, ਇੱਕ ਸਾਲ ਸਰਵਿਸ ਵੀ ਕੀਤੀ। ਉਦੋਂ ਬਾਅਦ ਪਤਾ ਲੱਗਿਆ ਕਿ ਅਬੋਹਰ ਹੋਮੋਪੈਥੀ ਮੈਡੀਕਲ ਕਾਲਜ ਖੁੱਲ੍ਹ ਗਿਆ, ਤਾਂ ਫਿਰ ਰਿਜ਼ਾਈਨ ਦੇ ਕੇ ਉਸ ਸਰਵਿਸ ਦੇ ਵਿੱਚ homeopathy medical college Abohar join ਕੀਤਾ।
ਅੱਛਾ ਜੀ।
ਉੱਥੇ ਚਾਰ ਸਾਲ ਰਹੇ, ਡੀ ਐਚ ਐਮ ਐਸ ਕੀਤੀ, ਉੱਥੇ ਚਾਰ ਸਾਲ ਸਰਵਿਸ ਕੀਤੀ। ਐਦਾਂ ਸੀ ਫਿਰ ਮਤਲਬ ਆਪਦੇ ਆਪ ਨੂੰ ਮੈਂ ਭਾਗਾਂ ਵਾਲਾ ਸਮਝਦਾ ਹੋਮੋਪੈਥੀ ਡਾਕਟਰ ਬਣ ਕੇ, ਹੈ ਨਾ।
ਅੱਛਾ ਜੀ, ਠੀਕ ਹੈ ਜੀ ਡਾਕਟਰ ਸਾਹਿਬ।
ਇਹ ਹੈ। ਹਾਂ
ਤੇ ਡਾਕਟਰ ਸਾਹਿਬ, ਤੁਸੀਂ ਆਪਣਾ ਕਲੀਨਿਕ ਵੀ ਖੋਲ੍ਹਿਆ ਜੀ ਤੇ ਆਪਾਂ ਕਹਿ ਲਈਏ ਵੀ ਮਰੀਜ਼ਾਂ ਦੀ ਸੇਵਾ ਵੀ ਕਰ ਰਹੇ ਹੋ ਜੀ, ਕਿਉਂਕਿ ਬਹੁਤ ਘੱਟ ਖਰਚੇ 'ਤੇ ਤੁਸੀਂ ਉਹਨਾਂ ਨੂੰ ਦਵਾਈ ਦੇ ਦਿੰਦੇ ਹੋਗੇ।
ਹਾਂ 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 ਹਾਂ
ਤੇ ਤੁਸੀਂ ਔਰਗੈਨਿਕ ਮੰਡੀ ਵੀ ਸ਼ੁਰੂ ਕਰਵਾਈ ਹੈ ਜੀ, ਆਪਣਾ ਤਿੰਨ ਸ਼ਹਿਰਾਂ ਦੇ ਵਿੱਚ ਹੁਣ ਮੰਡੀ ਸ਼ੁਰੂ ਕਰਵਾਈ ਆ, ਤੇ ਤੁਸੀਂ ਆਪਦੇ ਕਲੀਨਿਕ 'ਤੇ ਵੀ ਪ੍ਰੋਡਕਟ ਰੱਖੇ ਨੇ।
ਹਾਂ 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 ਬਿਲਕੁਲ, ਹਾਂ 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 ਹਾਂ
ਇਹ ਔਰਗੈਨਿਕ ਵਾਲੇ ਪਾਸੇ ਆਉਣ ਦਾ ਜੀ ਤੁਸੀਂ ਕਿਵੇਂ ਸੋਚਿਆ ਫਿਰ?
ਹਾਂ ਜਿਵੇਂ ਮਨ 'ਚ ਹੁੰਦਾ ਹੀ ਸੀ ਨਾ ਸੋਸ਼ਲ ਵਰਕ ਜਿਹਦਾ ਐਦਾਂ ਦਾ ਜਿਹੜੇ ਜਿਹੜੇ ਨਾਲ ਮਨੁੱਖਤਾ ਨੂੰ ਫਾਇਦਾ ਹੋਵੇ, ਤਾਂ ਦੋ ਹਜ਼ਾਰ ਪੰਜ 'ਚ ਹੀ ਜੁੜ ਗਏ ਸੀ ਖੇਤੀ ਵਿਰਾਸਤ ਮਿਸ਼ਨ ਨਾਲ।
ਅੱਛਾ ਜੀ।
ਉਮੇਂਦਰ ਦੱਤ ਜੀ ਉਹਦੇ ਐਗਜ਼ੈਕਟਿਵ ਡਾਇਰੈਕਟਰ ਨੇ, ਮੇਰੇ ਦੋਸਤ ਰਹੇ ਨੇ, ਡਾਕਟਰ ਅਮਰ ਸਿੰਘ ਆਜ਼ਾਦ ਉਹਨਾਂ ਦੇ ਨਾਲ ਸੀਗੇ। ਅਤੇ ਉਹ ਇਹ ਸੀ ਕਿ ਜਿਹੜੀ ਸਾਡੀਆਂ ਬਿਮਾਰੀਆਂ ਦਾ ਕਾਰਨ ਹੈ ਉਹ ਜ਼ਹਿਰ ਵਾਲਾ ਖਾਣਾ ਖਾਣਾ ਹੀ ਹੈ।
ਅੱਛਾ ਜੀ।
ਜੇ ਅਸੀਂ ਕਿਸਾਨਾਂ ਨੂੰ ਮੋੜ ਕੇ ਕੁਦਰਤੀ ਖੇਤੀ 'ਤੇ ਲੈ ਕੇ ਆਵਾਂਗੇ, ਔਰਗੈਨਿਕ ਫਾਰਮਿੰਗ 'ਤੇ, ਫੇਰ ਹੀ ਹੱਲ ਹੈ। ਤਾਂ ਉਹਨਾਂ ਦੇ ਜਿੰਨੇ ਵੀ ਸੈਮੀਨਾਰ ਹੁੰਦੇ ਸੀ, ਵਰਕਸ਼ਾਪਸ, ਟ੍ਰੇਨਿੰਗਜ ਖੇਤੀ ਵਿਰਾਸਤ ਮਿਸ਼ਨ ਵੱਲੋਂ ਦੋ ਹਜ਼ਾਰ ਪੰਜ ਤੋਂ ਲੈ ਕੇ ਔਰਗੈਨਿਕ ਫਾਰਮਿੰਗ ਦੀਆਂ, ਉਹ ਅਸੀਂ ਸੰਗਰੂਰ ਸਾਡੀ ਐਨ ਜੀ ਓ ਜਿਹੜੀ ਬਣਾਈ ਹੋਈ ਹੈ ਅਸੀਂ ਸਮਾਜ ਸੇਵੀ ਸੰਸਥਾ ਸਾਇੰਟੀਫਿਕ ਅਵੇਅਰਨੈਸ ਫੋਰਮ, ਉਹਦੇ ਵੱਲੋਂ ਔਰਗਨਾਈਜ਼ ਕਰਦੇ ਸੀਗੇ ਲਗਾਤਾਰ।
ਅੱਛਾ ਜੀ। ਜੀ।
ਜਿੱਥੇ ਹੁੰਦਾ ਬਾਹਰ ਵੀ ਸਟੇਟ ਦੇ ਵਿੱਚ ਉਹਨਾਂ ਦਾ ਕੋਈ ਸੈਮੀਨਾਰ ਹੁੰਦਾ, ਵਰਕਸ਼ਾਪ ਹੁੰਦੀ, ਉੱਥੇ ਜਾਈਦਾ। ਤਾਂ ਇੱਕ ਲਿਵ ਲੱਗੀ ਹੋਈ ਸੀ ਹੋਮੋਪੈਥੀ ਵਾਂਗੂ ਔਰਗੈਨਿਕ ਫਾਰਮਿੰਗ ਦੀ ਵੀ। ਫਿਰ ਸੰਨ ਦੋ ਹਜ਼ਾਰ ਉੱਨੀ ਦਸੰਬਰ ਦੇ ਵਿੱਚ ਪਿੰਡ ਕੱਲੋ ਸਾਡਾ ਮੌੜ ਮੰਡੀ ਕੋਲੇ ਭਰਾਵਾਂ ਨੂੰ ਜ਼ਮੀਨ ਦੇ ਕੇ ਇੱਥੇ ਜ਼ਮੀਨ ਲੈ ਲਈ ਆਪਦੀ, ਵੀ ਤਾਂ ਕਿ ਔਰਗੈਨਿਕ ਫਾਰਮਿੰਗ ਕਰ ਸਕੀਏ।
ਅੱਛਾ ਜੀ। ਜੀ।
ਦੋ ਹਜ਼ਾਰ ਵੀਹ 'ਚ ਰਾਜਵੀਰ ਸਿੰਘ ਸੀਗੇ ਜਿਹੜੇ ਇੱਥੇ ਨਾਲ ਹੀ ਸੰਗਰੂਰ 'ਚ ਹੀ ਆ ਗਿਆ ਪਿੰਡ ਮੰਗਵਾਲ, ਉਹ ਭੋਪਾਲ ਔਰਗੈਨਿਕ ਮਾਡਲ ਸੈਂਟਰ ਬਣਾਏ ਹੋਏ ਸੀ ਉਹਨਾਂ ਨੇ। ਉਹ ਕਹਿੰਦੇ ਵੀ ਮੈਂ ਡਾਕਟਰ ਮਾਨ ਵਾਪਸ ਆਉਣਾ ਚਾਹੁੰਦਾ। ਮੈਂ ਕਿਹਾ ਜੀ ਆ ਜਾਓ, ਇਹ ਤਾਂ ਬਹੁਤ ਵਧੀਆ ਗੱਲ ਹੈ, ਅਤੇ ਆਪਾਂ ਆ ਜਾਓ ਰਲ ਕੇ ਔਰਗੈਨਿਕ ਫਾਰਮਿੰਗ 'ਤੇ ਕੰਮ ਕਰਦੇ ਹਾਂ। ਅਸੀਂ ਸ਼ੁਰੂ ਕਰਤਾ, ਲੋਕਾਂ ਦੀਆਂ ਮੀਟਿੰਗਾਂ ਕਰਨੀਆਂ, ਟ੍ਰੇਨਿੰਗ ਦੇਣੀਆਂ। ਬਹੁਤ ਨੌਲੇਜ ਸੀ ਉਹ ਬੰਦੇ ਨੂੰ ਬਹੁਤ ਜ਼ਿਆਦਾ ਅਤੇ ਗੂੜ੍ਹ ਗਿਆਨੀ ਸੀਗਾ। ਅਤੇ ਪਹਿਲਾਂ ਉਹ ਗਰੁੱਪ ਬਣਾਇਆ ਛੇ ਅਪ੍ਰੈਲ ਦੋ ਹਜ਼ਾਰ ਵੀਹ ਨੂੰ। ਫਿਰ ਉਦੋਂ ਕਰੋਨਾ ਦਾ ਟਾਈਮ ਸੀ, ਕੋਵਿਡ ਟਾਈਮ ਸੀਗਾ, ਅਤੇ ਪਰ ਫਿਰ ਉਹ ਵਿੱਚ ਹੀ ਉਹ ਜੂਨ ਦੇ ਵਿੱਚ ਉੱਥੋਂ ਚੱਲ ਕੇ ਵੀ ਆ ਗਏ ਭੋਪਾਲ ਤੋਂ, ਅਤੇ ਫਿਰ ਅਸੀਂ ਇੱਧਰ ਨੂੰ ਔਰਗੈਨਿਕ ਖੇਤੀ ਵਾਲੇ ਨੂੰ ਪਾਸੇ ਨੂੰ ਪੈ ਗਏ।
ਹਾਂਜੀ।
ਉਹਦੇ 'ਚ ਉਹਨਾਂ ਦਾ ਸੀ ਕਿ ਜੇ ਤੁਸੀਂ ਔਰਗੈਨਿਕ ਖੇਤੀ ਕਰਦੇ ਹੋ, ਆਪਦਾ ਮਾਡਲ ਸੈਂਟਰ ਬਣਾਉਣਾ ਹੈ, ਤਾਂ ਉਹਦੇ 'ਚ ਤੁਹਾਡਾ ਤੁਸੀਂ ਬਾਹਰੋਂ ਚੱਕ ਕੇ ਰੂੜੀ ਦੀ ਰੇਹ ਜਾਂ ਗਊ ਮੂਤਰ, ਮੱਝ ਮੂਤਰ, ਮੱਝ ਗੋਬਰ ਨਹੀਂ ਪਾਉਂਗੇ, ਤੁਹਾਨੂੰ ਉੱਥੇ ਸਾਹੀਵਾਲ ਗਾਈਆਂ, ਦੇਸੀ ਗਾਈਆਂ ਰੱਖਣੀਆਂ ਹੋਣਗੀਆਂ।
ਅੱਛਾ ਜੀ।
ਤਾਂ ਅਸੀਂ ਉਹ ਸ਼ੁਰੂ 'ਚ ਹੀ ਪੰਜ ਗਾਈਆਂ ਤੋਂ ਰੱਖਦੇ ਆ ਰਹੇ ਹਾਂ, ਦੇਸੀ ਸਾ ਸਾਹੀਵਾਲ ਗਾਈਆਂ, ਤਾਂ ਕਿ ਲੋਕਾਂ ਨੂੰ, ਮਨੁੱਖਤਾ ਨੂੰ ਬਚਾਇਆ ਜਾਵੇ।
ਠੀਕ।
ਇੱਕੋ ਹੀ ਕਾਰਨ ਹੈ, ਕਿਸਾਨ ਭੋਲੇ ਨੇ, ਉਹਨਾਂ ਨੂੰ ਉਲਝਾ ਲਿਆ ਗਿਆ।
ਅੱਛਾ।
ਚਾਹੁੰਦੇ ਉਹ ਵੀ ਨਹੀਂ ਸੀਗੇ।
ਹਾਂਜੀ।
ਉਹਨਾਂ ਨੂੰ ਇਹ ਸਬਜ਼ ਬਾਗ ਦਿਖਾ ਕੇ ਕਿ ਤੁਸੀਂ ਇੱਧਰ ਨੂੰ ਚ ਪਾਓ ਕੈਮੀਕਲ ਖੇਤੀ ਵਾਲੇ ਪਾਸੇ, ਫਲੱਡਿੰਗ ਸਿਸਟਮ ਨਾਲ ਪਾਣੀ ਲਾਓ ਅਤੇ ਫੇਰ ਤੁਹਾਡਾ ਭਲਾ ਹੈ। ਅਤੇ ਅਸੀਂ ਹੁਣ ਉਸ ਚੀਜ਼ 'ਤੇ ਜ਼ੋਰ ਲੱਗੇ ਹਾਂ ਔਰਗੈਨਿਕ ਫਾਰਮਿੰਗ 'ਤੇ, ਲੋਕ ਬਿਮਾਰੀਆਂ ਤੋਂ ਬਚਣ।
ਠੀਕ।
ਕੈਂਸਰ ਹਸਪਤਾਲ ਚਲੇ ਜਾਓ ਤੁਸੀਂ, ਵੈਸੇ ਹੀ ਸ਼ਾਟ ਮਾਰ ਕੇ ਆਉਣਾ ਇੱਕ ਦਿਨ ਜਾ ਕੇ, ਇੱਥੇ ਟਾਟਾ ਮੈਮੋਰੀਅਲ ਹੈ, ਨੋ ਡਾਊਟ ਬਹੁਤ ਸੇਵਾ ਕਰ ਰਹੇ ਨੇ, ਬਹੁਤ ਭਲਾ ਹੈ ਲੋਕਾਂ ਦਾ।
ਅੱਛਾ ਜੀ। ਹਾਂ ਹਾਂਜੀ।
ਅੱਗੇ ਬੀਕਾਨੇਰ ਕੈਂਸਰ ਟ੍ਰੇਨ ਜਾਂਦੀ ਸੀ, ਪਰ ਇੰਨਾ ਕੁਰਬਲ ਕੁਰਬਲ ਕਰਦੇ ਫਿਰਦੇ ਨੇ ਲੋਕ ਉੱਥੇ। ਹਰ ਪਰਿਵਾਰ ਦੇ ਵਿੱਚ ਤੀਜੇ ਚੌਥੇ ਪਰਿਵਾਰ 'ਚ ਕੈਂਸਰ, ਇੱਕ ਪਰਿਵਾਰ 'ਚ ਇੱਕ ਤੋਂ ਵੱਧ ਕੈਂਸਰ ਦੇ ਮਰੀਜ਼, ਇੱਕ ਤੋਂ ਵੱਧ ਮਰੀਜ਼ ਗੁਰਦਿਆਂ ਫੇਲ ਦੇ ਮਰੀਜ਼, ਹਾਰਟ ਅਟੈਕ ਦੇ, ਬਲੱਡ ਪ੍ਰੈਸ਼ਰ, ਸ਼ੂਗਰ ਤਾਂ ਸੱਤਰ ਅੱਸੀ ਪਰਸੈਂਟ ਪੰਜਾਬੀਆਂ ਨੂੰ ਹੈ।
ਠੀਕ ਹੈ ਜੀ ਡਾਕਟਰ।
ਹਾਂ, ਉਹਦਾ ਹੱਲ ਇਹੀ ਹੈ ਕਿ ਅਸੀਂ ਔਰਗੈਨਿਕ ਫਾਰਮਿੰਗ 'ਤੇ ਆ ਜਾਈਏ, ਬਹੁਤ ਸੌਖੀ ਹੈ। ਅਸੀਂ ਬਹੁਤ ਸਮਝਾਉਂਦੇ ਹਾਂ, ਕਲਾਸਾਂ ਲੈਂਦੇ ਹਾਂ, ਟ੍ਰੇਨਿੰਗ ਦਿੰਦੇ ਹਾਂ ਕਿ ਤੁਸੀਂ ਔਰਗੈਨਿਕ ਫਾਰਮਿੰਗ ਆਓ, ਇਹ ਮਨੁੱਖਤਾ ਨੂੰ ਬਚਾ ਸਕਦੀ ਹੈ।
ਠੀਕ ਹੈ ਜੀ। ਤੇ ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲਬਾਤ ਕੀਤੀ ਹੈ ਵੀ ਆਪਾਂ ਕਿਸਾਨਾਂ ਨੂੰ ਬਚਾਈਏ ਜੀ, ਜਿਵੇਂ ਹੁਣ ਆਪਣੇ ਐਲੋਪੈਥੀ ਦੀ ਆਪਾਂ ਦਵਾਈ ਲੈਂਦੇ ਹਾਂ ਜੀ, ਐਲੋਪੈਥੀ ਦੇ ਵਿੱਚ ਕੀ ਹੁੰਦਾ ਜੀ, ਆਪਾਂ ਇੱਕ ਗੋਲੀ ਲੈਂਦੇ ਹਾਂ ਜੀ, ਉਹ ਆਪਾਂ ਨੂੰ ਇੱਕ ਤਾਂ ਆਪਣੀ ਬਿਮਾਰੀ ਠੀਕ ਕਰ ਦਿੰਦੀ ਹੈ, ਦੂਜੀ ਲਾ ਦਿੰਦੀ ਹੈ ਜੀ।
ਹਾਂਜੀ ਹਾਂਜੀ। ਹਾਂ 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 ਹਾਂ
ਉਵੇਂ ਹੀ ਆਪਣੇ ਕਿਸਾਨਾਂ ਦੇ ਨਾਲ ਖੇਤੀਬਾੜੀ ਦੇ ਵਿੱਚ ਹੋ ਰਿਹਾ ਜੀ।
ਹਾਂ ਹਾਂ ਹਾਂ
ਉਹ ਜਿਹੜੇ ਉਹ ਕੋਈ ਵੀ ਸਪਰੇਅ ਕਰਦੇ ਨੇਗੇ, ਉਹ ਇੱਕ ਚੀਜ਼ ਦੀ ਤਾਂ ਹੱਲ ਕਰ ਦਿੰਦੇ ਆ ਜੀ, ਉਹ ਦੂਜੀ ਬਿਮਾਰੀ ਨਾਲ ਖੜੀ ਕਰ ਦਿੰਦੀ ਹੈ ਜੀ।
ਹਾਂ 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 ਬਿਲਕੁਲ ਬਿਲਕੁਲ।
ਇਹ ਚੀਜ਼ ਦਾ ਹੁੰਦਾ ਜੀ। ਤੇ ਡਾਕਟਰ ਸਾਹਿਬ, ਤੁਸੀਂ ਜਿਹੜਾ ਜੀ ਇੱਥੇ ਆਪਣੇ ਕਲੀਨਿਕ ਦੇ ਉੱਤੇ ਵੀ ਬਣਾਇਆ ਹੋਇਆ ਹੈਗਾ ਔਰਗੈਨਿਕ ਹੱਟ ਜੀ।
ਹਾਂਜੀ। ਹੱਟ ਅਸੀਂ ਫਿਰ ਨਾ ਜੀ ਕਰਦੇ ਕਰਦਿਆਂ ਚੱਲਦਿਆਂ ਇੱਕ ਐਫ ਪੀ ਓ ਬਣਾਈ, ਫਾਰਮਰ ਪ੍ਰੋਡਿਊਸਰ ਔਰਗੇਨਾਈਜੇਸ਼ਨ, ਉਹਦਾ ਨਾਂ ਉਦਮੀ ਰੱਖਿਆ।
ਅੱਛਾ ਜੀ। ਜੀ।
ਉਦਮੀ ਐਫ ਪੀ ਓ ਬਣਾਈ ਕਿਸ- ਕਿਸਾਨਾਂ ਨੇ ਰਲ ਕੇ, ਕਿ ਕੋਆਪਰੇਟਿਵ ਸੁਸਾਇਟੀਆਂ ਦੇ ਵਿੱਚ ਪੋਲੀਟੀਕਲਾਈਜੇਸ਼ਨ, ਰਾਜਨੀਤੀਕਰਨ ਜ਼ਿਆਦਾ ਹੋ ਗਿਆ, ਕਿ ਆਪਣੀ ਸਾਂਝੀ ਹੱਟ ਬਣਾਈਏ ਆਪਾਂ।
ਅੱਛਾ ਜੀ।
ਤਾਂ ਫਿਰ ਉਹ 'ਚ ਇਹ ਸੀਗਾ ਵੀ ਜੇ ਬਾਹਰ ਕਿਤੇ ਬਣਾਉਂਦੇ ਸੀ, ਕਿਰਾਇਆ ਦੇਣਾ ਪੈਂਦਾ, ਬਿਜਲੀ ਦਾ ਖਰਚਾ, ਪਾਣੀ ਦਾ ਖਰਚਾ।
ਹਾਂਜੀ।
ਮੇਰੇ ਕੋਲੇ ਅੰਦਰ ਕਮਰਾ ਸੀਗਾ। ਇਹ ਸਾਡੀ ਸਾਂਝੀ ਹੱਟ ਅਸੀਂ ਜਿਵੇਂ ਸੰਗਰੂਰ ਮੰਡੀ ਹਫ਼ਤਾਵਾਰੀ ਸ਼ੁਰੂ ਕੀਤੀ ਦੋ ਅਕਤੂਬਰ ਦੋ ਹਜ਼ਾਰ ਬਾਈ ਨੂੰ, ਦੋ ਸਾਲ ਹੋਣ ਵਾਲੇ ਆ।
ਅੱਛਾ ਜੀ। ਅੱਛਾ ਜੀ।
ਇਹ ਪਿਛਲੇ ਸਾਲ ਸੋਲਾਂ ਅਗਸਤ ਨੂੰ A D C D Shri Barjeet Walia ji I S ਨੇ ਡਾਇਰੈਕਟ, ਬਹੁਤ ਜੈਂਟਲ ਆਫੀਸਰ ਨੇ, ਬਹੁਤ ਨਿਹਾਇਤ ਅੱਛੇ ਆਫੀਸਰ ਨੇ।
ਹਾਂਜੀ। ਅੱਛਾ, ਹਾਂਜੀ।
ਡੀ ਸਾਹਿਬ ਉਦੋਂ ਸਾਡੇ ਲਈ ਤਾਂ ਬਹੁਤ ਇੰਟੈਲੀਜੈਂਟ ਅਤੇ ਉਦਮੀ ਨੇ ਔਰਗੈਨਿਕ ਫਾਰਮਿੰਗ ਲਈ ਤਾਂ। ਅਤੇ ਅਸੀਂ ਫਿਰ ਉਹਨਾਂ ਤੋਂ ਉਦਘਾਟਨ ਕਰਾ ਕੇ ਇੱਥੇ ਹੱਟ, ਸਾਂਝੀ ਹੱਟ ਚਲਾ ਰਹੇ ਹਾਂ। ਇਹ ਉੱਥੋਂ ਕਿਸਾਨਾਂ ਤੋਂ ਜਿਹੜਾ ਹੁੰਦਾ ਸਾਰਾ ਸਮਾਨ ਖਰੀਦ ਲਈਦਾ ਅਤੇ ਸਾ ਮਹੀਨੇ ਬਾਅਦ ਉਹਨਾਂ ਨੂੰ ਪੇਮੈਂਟ ਕਰ ਦਈਦੀ ਹੈ ਕਿਸਾਨਾਂ ਨੂੰ।
ਅੱਛਾ। ਅੱਛਾ ਜੀ।
ਹਾਂਜੀ।
ਤੇ ਮਾਨ ਸਾਹਿਬ, ਫਿਰ ਜਿਵੇਂ ਜਿਹੜਾ ਰੇਟ ਉੱਥੇ ਕਿਸਾਨ ਦਿੰਦੇ ਨੇ ਜੀ, ਕਿਸਾਨ ਰੇਟ ਉਰੇ ਵੀ ਉਹੀ ਰਹਿੰਦਾ ਜੀ ਆਪਣੀ ਕਲੀਨਿਕ?
ਹਾਂ, ਉਹ ਉਹ ਬਿਲਕੁਲ ਉਹੀ ਰੇਟ ਜੀ, ਜਿਹੜੇ ਰੇਟ 'ਤੇ ਉੱਥੇ ਮਿਲਦੇ ਆ ਚੀਜ਼ਾਂ ਤੇ ਵੇਚਦੇ ਨੇ ਕਿਸਾਨ, ਉਹੀ ਇੱਥੇ।
ਅੱਛਾ ਜੀ। ਜਿਹੜਾ ਮੰਡੀ ਦਾ ਰੇਟ ਹੈ ਜੀ, ਉਹੀ ਉਰੇ ਆਪਣਾ ਰੇਟ।
ਸਾਨੂੰ ਸੌਖਾ ਥੋੜ੍ਹਾ ਜਿਹਾ ਐਂ ਹੋ ਗਿਆ ਕਿ ਅਸੀਂ ਉਹਨਾਂ ਤੋਂ ਲੈ ਆਉਂਦੇ ਹਾਂ, ਹਰੇਕ ਹਫ਼ਤੇ ਦੇ ਦਿੰਦੇ ਨੇ ਉਹ, ਅਤੇ ਐਤਵਾਰ ਨੂੰ ਜਦੋਂ ਆਉਂਦੇ ਨੇ ਅਤੇ ਮਹੀਨੇ ਬਾਅਦ ਅਸੀਂ ਉਹਨਾਂ ਨੂੰ ਪੇਮੈਂਟ ਕਰ ਦਿੰਦੇ ਹਾਂ।
ਹਾਂਜੀ।
ਹਾਂਜੀ ਹਾਂਜੀ।
ਅੱਛਾ ਜੀ, ਮਹੀਨੇ ਬਾਅਦ ਪੇਮੈਂਟ। ਤੇ ਇੱਥੇ ਜੀ ਫਿਰ ਇਹਦੀ ਦੇਖ ਰੇਖ ਕੌਣ ਕਰਦਾ ਜੀ?
ਇੱਥੇ ਅਸੀਂ ਇੱਕ ਵਧੀਆ ਢੰਗ ਲੱਭਿਆ ਵੀ ਇਹਨੂੰ ਚਲਾਈਏ ਕਿਵੇਂ।
ਤਾਂ ਮੇਰੇ ਜਿਹੜਾ ਡਿਸਪੈਂਸਰ ਹੈ, ਅਸੀਂ ਇਹਨੂੰ ਸੇਲਜ਼ ਮੈਨੇਜਰ ਰੱਖਿਆ ਹੋਇਆ ਕਿ ਦਸ ਪਰਸੈਂਟ ਤੇਰਾ ਹਿੱਸਾ ਹੋਏਗਾ ਸੇਲ 'ਚੋਂ ਜਿੰਨੀ ਇਨਕਮ ਹੋਏਗੀ।
ਅੱਛਾ ਜੀ। ਹਾਂਜੀ। ਅੱਛਾ ਜੀ। ਜੀ।
ਮੰਨ ਲਓ ਦਸ ਹਜ਼ਾਰ ਇਨਕਮ ਹੋ ਗਈ, ਪੰਜ ਹਜ਼ਾਰ ਤੇਰਾ, ਪੰਜ ਐਫ ਪੀ ਓ ਦਾ, ਪੰਦਰਾਂ ਹਜ਼ਾਰ ਇਨਕਮ ਹੋ ਗਈ, ਸਾਢੇ ਸੱਤ ਤੇਰਾ, ਸਾਢੇ ਸੱਤ ਐਫ ਪੀ ਓ ਦਾ।
ਹਾਂਜੀ। ਅੱਛਾ ਜੀ।
ਤਾਂ ਇਹਦਾ ਦਸ ਪਰਸੈਂਟ ਸ਼ੇਅਰ ਰੱਖ ਕੇ ਉਹਦੇ ਨਾਲ ਬੰਦੇ ਨੂੰ ਇੰਟਰਸਟ ਬਣਿਆ ਰਹਿੰਦਾ ਜੀ।
ਹਾਂਜੀ।
ਸਾਰੇ ਮਰੀਜ਼ ਕਾਫੀ ਆਸੇ-ਪਾਸੇ ਦੇ ਦੂਰ ਦੂਰੋਂ ਸ਼ਹਿਰਾਂ 'ਚ ਵੀ ਆਉਂਦੇ ਨੇ।
ਹਾਂਜੀ।
ਮੈਕਸੀਮਮ ਸੇਲ ਸਾਡੀ ਮਰੀਜ਼ਾਂ ਦੀ ਹੈ ਜਿਹੜੇ ਲੈ ਕੇ ਜਾਂਦੇ ਨੇ।
ਅੱਛਾ ਜੀ।
ਹਾਂ, ਇਹ ਉਹਨਾਂ ਨੂੰ ਸਾਰਿਆਂ ਨੂੰ ਵਿਜ਼ਿਟ ਕਰਾਉਂਦਾ, ਅੰਦਰ ਕਮਰੇ 'ਚ ਲੈ ਕੇ ਜਾਂਦਾ, ਦੱਸਦਾ ਅਤੇ ਉਹ ਪਰਚੇਜ ਕਰਕੇ ਲੈ ਕੇ ਜਾਂਦੇ ਨੇ।
ਠੀਕ ਹੈ ਜੀ।
ਸ਼ਹਿਰੀ ਤਾਂ ਸਾਡੇ ਉੱਥੇ ਮੰਡੀ 'ਚੋਂ ਲੈ ਲੈਂਦੇ ਨੇ ਔਰਗੈਨਿਕ।
ਹਾਂਜੀ ਹਾਂਜੀ।
ਹਾਂਜੀ, ਅਸੀਂ
ਅੱਛਾ ਜੀ, ਤੇ ਇਹ ਡਾਕਟਰ ਸਾਹਿਬ ਇਹ ਚੀਜ਼ ਬਾਰੇ ਲੋਕ ਪਤਾ ਲੱਗੀ ਜਾਂਦਾ ਲੋਕਾਂ ਨੂੰ, ਜਿਵੇਂ ਇੱਥੇ ਇੱਕ ਸਾਂਝੀ ਹੱਟ ਬਣੀ ਹੋਈ ਹੈ?
ਹਾਂ, ਬਹੁਤ ਜ਼ਿਆਦਾ ਜੀ। ਹਾਂ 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 ਬਹੁਤ ਜ਼ਿਆਦਾ ਅਸੀਂ ਅਖਬਾਰਾਂ 'ਚ ਦਿੰਦੇ ਹਾਂ ਅਤੇ ਮਰੀਜ਼ ਤਾਂ ਜਦੋਂ ਇੱਥੇ ਆਉਂਦੇ ਨੇ ਰੋਜ਼ ਦੇ, ਉਹ ਦੇਖਦੇ ਹੀ ਦੇਖਦੇ ਨੇ, ਹੈ ਨਾ।
ਅੱਛਾ। ਉਹ ਦੇਖੀ ਆ।
ਇਹ ਸੀ।
ਠੀਕ ਹੈ, ਠੀਕ ਹੈ ਜੀ ਡਾਕਟਰ ਸਾਹਿਬ, ਬਹੁਤ ਵਧੀਆ ਜਾਣਕਾਰੀ ਦਿੱਤੀ ਜੀ, ਧੰਨਵਾਦ ਜੀ।
ਹਾਂਜੀ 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 ਠੀਕ ਹੈ।
ਲਓ ਵੀ ਮਿੱਤਰੋ, ਆਪਾਂ ਹੁਣ ਪਹੁੰਚੇ ਹਾਂ ਔਰਗੈਨਿਕ ਸਟੋਰ ਕਹਿ ਸਕਦੇ ਹਾਂ ਆਪਾਂ ਨੂੰ, ਜਾਂ ਇਹਨੂੰ ਆਪਾਂ ਕਿਸਾਨ ਹੱਟ ਵੀ ਕਹਿ ਸਕਦੇ ਹਾਂ, ਸਾਂਝੀ ਕਿਸਾਨ ਹੱਟ। ਕਿਉਂ ਇਹਨੇ ਸਾਂਝੀ ਕਿਸਾਨ ਹੱਟ ਆਪਾਂ ਇਹਨੂੰ ਤਾਂ ਕਹਿੰਦੇ ਹੈਗੇ ਕਿਉਂਕਿ ਉਰੇ ਜਿੰਨੇ ਵੀ ਕਿਸਾਨ ਵੀਰ ਔਰਗੈਨਿਕ ਪ੍ਰੋਡਕਟ ਬਣਾਉਂਦੇ ਨੇ, ਜਿਹੜੇ ਪੰਜਾਬ ਐਗਰੋ ਤੋਂ ਸਰਟੀਫਾਈਡ ਹੋਏ ਹੋਏ ਨੇ, ਉਹਨਾਂ ਸਾਰੇ ਵੀਰਾਂ ਦੀ ਪ੍ਰੋਡਕਟ ਨੇਗੇ ਉਰੇ, ਔਰਗੈਨਿਕ ਨੇ, ਹੈਂਡਮੇਡ ਪ੍ਰੋਡਕਟ ਨੇ। ਅਤੇ ਆਹ ਬਾਈ ਹੋਰੀ ਇੱਥੇ ਜਿਹੜੀ ਆਪਾਂ ਕਹਿ ਲਈਏ ਇਹਨੂੰ ਮੈਨੇਜ ਕਰਦੇ ਨੇਗੇ, ਇਹਨਾਂ ਦੀ ਦੇਖ ਰੇਖ ਦੇ ਵਿੱਚ ਸਾਰਾ ਉਰੇ ਹੁੰਦਾ, ਇਹਨਾਂ ਤੋਂ ਹੀ ਪ੍ਰੋਡਕਟ ਲੈ ਕੇ ਜਾਂਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ। ਹਾਂਜੀ,
ਅਤੇ ਬਾਈ ਜੀ ਕੀ ਨਾਮ ਆ ਜੀ ਆਪਣਾ?
ਸੰਜੀਵ ਕੁਮਾਰ ਜੀ।
ਸੰਜੀਵ ਕੁਮਾਰ ਜੀ। ਅਤੇ ਸੰਜੀਵ ਕੁਮਾਰ ਜੀ, ਆਪਣਾ ਪ੍ਰੋਡਕਟਾਂ ਬਾਰੇ ਜਾਣਕਾਰੀ ਦਿਓ ਜੀ ਆਪਣਾ, ਵੀ ਕਿਹੜੇ ਕਿਹੜੇ ਪ੍ਰੋਡਕਟ ਨੇ ਜੀ ਆਪਣੇ ਕੋਲ?
ਹਾਂਜੀ, ਆਪਾਂ ਇੱਧਰ ਤੋਂ ਲਾ ਲਓ, ਜਿਵੇਂ ਹੁਣ ਰੈਗੂਲਰ ਯੂਜ਼ ਹੋਣ ਵਾਲੇ ਅਚਾਰ, ਹਰ ਤਰ੍ਹਾਂ ਦਾ ਅਚਾਰ, ਜਿਵੇਂ ਅੰਬ ਦਾ, ਨਿੰਬੂ ਦਾ, ਮਿਰਚਾਂ ਦਾ, ਅਦਰਕ ਦਾ ਅਤੇ ਆਹ ਜਾਣੀ ਕਿ ਤੁੱਕਿਆਂ ਦਾ ਸਪੈਸ਼ਲ ਅਚਾਰ ਤਿਆਰ ਕਰਵਾਇਆ ਹੈ ਨਾ ਜੀ, ਹਰੀ ਮਿਰਚ, ਲਾਲ ਮਿਰਚ।
ਜੀ। ਅੱਛਾ ਜੀ।
ਤਾਂ ਇਹਦੇ 'ਚ ਔਰਗੈਨਿਕ ਦਾ ਇਹ ਮਤਲਬ ਆ ਵੀ ਜਿਹੜਾ ਇਹਦਾ ਤੇਲ ਵੀ ਯੂਜ਼ ਕੀਤਾ ਹੋਇਆ ਹੈਗਾ, ਉਹ ਤੇਲ ਬੜਾ ਅੱਛਾ ਤੇਲ ਯੂਜ਼ ਕੀਤਾ, ਜਾਣੀ ਕਿ ਆਪਦੀ ਸਰ੍ਹੋਂ ਕਢਾ ਕੇ ਉਹਦਾ ਤੇਲ ਆ।
ਹਾਂਜੀ।
ਆਮ ਬਾਜ਼ਾਰ ਦੇ ਵਿੱਚ ਜਿਹੜਾ ਸਰ੍ਹੋਂ ਦਾ ਤੇਲ ਯੂਜ਼ ਕਰਦੇ ਆ, ਉਹਦੇ ਵਿੱਚ ਮੰਨ ਲਓ ਪਾਮ ਆਇਲ ਵਗੈਰਾ ਮਿਕਸ ਹੁੰਦਾ ਗਾ, ਅਤੇ ਉਹ ਜੋ ਲੰਬੇ ਤਰ੍ਹਾਂ ਸਮੇਂ 'ਚ ਉਹ ਅਚਾਰ ਉਸ 'ਚ ਉਹਦੇ ਵਿੱਚ ਤੇਲ 'ਚ ਆਪਾਂ ਯੂਜ਼ ਬਣਾਉਂਦੇ ਹਾਂ ਤਾਂ ਉਹ ਖਰਾਬ ਹੋ ਜਾਂਦੇ ਨੇ, ਉਹ ਇੰਨਾ ਐਸਿਡ ਬਣਾਉਂਦੇ ਨੇਗੇ।
ਠੀਕ ਹੈ ਜੀ। ਅੱਛਾ ਜੀ। ਅੱਛਾ।
ਇਹ ਸਾਡਾ ਅਚਾਰ ਕਦੇ ਵੀ ਕੋਈ ਐਸਿਡ ਨਹੀਂ ਬਣਾਊਗਾ ਔਰ ਖਾਣ 'ਚ ਵੀ ਬੜੇ ਟੇਸਟੀ ਨੇ ਅਤੇ ਮਸਾਲੇ ਵੀ ਸਾਰੇ ਔਰਗੈਨਿਕ ਤਿਆਰ ਕੀਤੇ ਨੇ ਇਹਨਾਂ 'ਚ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਅਤੇ ਆਈਂ ਇਹਨਾਂ ਦੇ ਜਿਵੇਂ ਆਹ ਬਿਸਕਿਟ ਆ ਗਏ ਜੀ, ਇਹ ਜਾਣੀ ਕਿ ਕੋਦਰੇ ਦੇ ਬਿਸਕੁਟ ਨੇ।
ਅਤੇ ਜੀ ਹਾਂਜੀ।
ਜਿਵੇਂ ਆਮ ਬਾਜ਼ਾਰ ਦੇ ਵਿੱਚ ਕਣਕ ਦੇ ਆਟੇ ਤੋਂ ਤਿਆਰ ਕਰਦੇ ਆ, ਇਹ ਕੋਦਰੇ ਦੇ ਦੇ ਕੋਦਰਾ ਪਲੱਸ ਸ਼ੱਕਰ ਅਤੇ ਦੇਸੀ ਘੀ, ਇਹ ਜਾਣੀ ਕਿ ਹੈਲਥੀ ਫੂਡ ਆ, ਕੋਈ ਵੀ ਖਾ ਸਕਦਾ ਇਹ, ਹੈ ਨਾ।
ਅੱਛਾ ਜੀ। ਹਾਂ। ਅੱਛਾ ਜੀ। ਜੀ।
ਆਈਂ ਸ਼ਹਿਦ ਆ ਗਿਆ ਜੀ।
ਅਤੇ ਜੀ ਆਹ ਕਿਵੇਂ ਹੁੰਦਾ, ਇਹ ਕੀ ਨੇ ਜੀ ਪ੍ਰੋਡਕਟ, ਇਹ ਕਿਹੜੇ ਨੇ, ਇਹਨਾਂ ਬਾਰੇ ਜਾਣਕਾਰੀ ਦਿਓ ਜੀ।
ਹਾਂ, ਇਹ ਜਨ ਜਾਣੀ ਕਿ ਪੰਜ ਤਰ੍ਹਾਂ ਦੇ ਮਿਲਟ ਕਿਹਾ ਜਾਂਦਾ, ਜਿਵੇਂ ਸਵਾਂਕ ਹੋ ਗਿਆ, ਕੁਟਕੀ ਹੋ ਗਿਆ, ਕੋਦਰਾ ਹੋ ਗਿਆ, ਹਰੀ ਕੰਗਣੀ, ਕੰਗਣੀ।
ਅੱਛਾ ਜੀ। ਹਾਂਜੀ। ਜੀ।
ਤਾਂ ਡਾਕਟਰ ਅਮਰ ਸਿੰਘ ਆਜ਼ਾਦ ਹੋਏ ਨੇ ਪਟਿਆਲੇ ਦੇ, ਚਲੋ ਅੱਜ ਕੱਲ੍ਹ ਮਤਲਬ ਕਿ ਨਹੀਂ ਰਹੇ ਦੁਨੀਆ 'ਚ, ਐਕਸਪਾਇਰ ਹੋ ਗਏ, ਉਹਨਾਂ ਨੇ ਬਹੁਤ ਇਸ ਚੀਜ਼ 'ਤੇ ਕੰਮ ਕੀਤਾ ਡਾਕਟਰ ਅਮਰ ਸਿੰਘ ਆਜ਼ਾਦ ਨੇ, ਵੀ ਇਹ ਆਪਣੇ ਰਸੋਈ ਦੇ ਪ੍ਰੋਡਕਟ ਸੀਗੇ ਜਿਹੜੇ ਕਿ ਹੁਣ ਆਪਣੇ ਰਸੋਈ ਦੇ ਵਿੱਚੋਂ ਕੱਢੇ ਜਾ ਚੁੱਕੇ ਨੇਗੇ।
ਹਾਂਜੀ। ਅੱਛਾ ਜੀ। ਅੱਛਾ ਜੀ।
ਕਾਰਨ ਕਿਉਂਕਿ ਜਦੋਂ ਇਹ ਬੰਦਾ ਰੈਗੂਲਰ ਖਾ ਰਿਹਾ ਹੈਗਾ, ਕੋ ਸਵਾਂਕ, ਕੋਧਰਾ, ਕੰਗਣੀ, ਕੁਟਕੀ, ਹਰੀ ਕੰਗਣੀ, ਇਹ ਪੰਜ ਖਾਣੇ ਨੇਗੇ। ਇਹਨਾਂ ਨੂੰ ਯਾਨੀ ਕਿ ਰਾਤ ਨੂੰ ਭਿਉਂ ਕੇ ਸਵੇਰੇ ਮਤਲਬ ਕਿ ਦਲੀਆ ਬਣਾ ਕੇ ਖਾਣਾ ਹੁੰਦਾ, ਡੇਲੀ ਇੱਕ ਖਾਣਾ ਗਾ। ਉਹਦੇ ਨਾਲ ਬੀ ਪੀ ਅਤੇ ਸ਼ੂਗਰ ਦੇ ਵਿੱਚ ਬਹੁਤ ਜ਼ਿਆਦਾ ਅੱਛਾ ਕੰਮ ਕਰ ਰਹੇ ਨੇ ਜੀ।
ਅੱਛਾ ਜੀ। ਅੱਛਾ ਜੀ।
ਜਿਹੜਾ ਐਕਸਟਰਾ ਕੋਈ ਸ਼ੂਗਰ ਆ ਬਾਡੀ ਦੇ ਵਿੱਚ ਜਾਂ ਅੱਜ ਕੱਲ੍ਹ ਪੇਸ਼ੈਂਟ ਨੂੰ ਸ਼ੂਗਰ ਹੋ ਰਿਹਾ, ਅਗਰ ਇਹ ਰੈਗੂਲਰ ਖਾ ਰਹੇ ਨੇ ਤਾਂ ਸ਼ੂਗਰ ਨਹੀਂ ਹੋਏਗਾ।
ਹਾਂਜੀ। ਹਾਂਜੀ। ਅੱਛਾ ਜੀ, ਮਤਲਬ ਵੀ ਜੇ ਕਿਸੇ ਨੂੰ ਸ਼ੂ ਜੇ ਕਿਸੇ ਨੂੰ ਨਹੀਂ ਸ਼ੂਗਰ ਹੈਗਾ ਤਾਂ ਉਹਨੂੰ ਹੋਣਾ ਨਹੀਂ, ਜੇ ਕਿਸੇ ਨੂੰ ਹੈਗਾ ਤਾਂ ਉਹਦਾ ਸ਼ੂਗਰ ਠੀਕ ਹੋ ਜਾਊਗਾ।
ਹਾਂ, ਬਹੁਤ ਤਾਂ ਕੰਟਰੋਲ ਹੋ ਜਾਊਗਾ। ਹਾਂ, ਜਿਵੇਂ ਸ਼ੂਗਰ ਵਾਲਾ ਪੇਸ਼ੈਂਟ ਜਾਂ ਕੋਈ ਜਿਵੇਂ ਹੁਣ ਕਿਸੇ ਨੂੰ ਵੀਟ ਐਲਰਜੀ ਹੈ, ਹੈ ਨਾ, ਵੀਟ ਐਲਰਜੀ ਤੋਂ ਬਾਅਦ ਉਹਦੇ ਕੋਲ ਕੋਈ ਆਪਸ਼ਨ ਨਹੀਂ ਰਹਿੰਦੀ ਬੰਦੇ ਕੋਲ ਮੈਂ ਕੀ ਖਾਵਾਂ, ਬੇਸਨ ਬੁਸਨ ਵਗੈਰਾ ਬੰਦਾ ਖਾ ਸਕਦਾ।
ਹਾਂਜੀ। ਹਾਂਜੀ। ਜੀ। ਜੀ।
ਤਾਂ ਇਹਦੇ ਵਿੱਚ ਇਹ ਪੰਜ ਖਾਣੇ ਨੇਗੇ।
ਹਾਂਜੀ।
ਇਹਦੇ ਵਿੱਚ ਕੰਗਣੀ ਆ ਜਾਂਦੀ ਹੈ ਜੀ, ਕੰਗਣੀ ਆ ਗਈ, ਹਰੀ ਕੰਗਣੀ ਆ ਗਈ, ਕੁਟਕੀ ਆ ਗਈ, ਕੋਧਰਾ, ਇਹ ਸਵਾਂਕ ਇੱਦਾਂ ਦੀ, ਹੈ ਨਾ ਜੀ।
ਅੱਛਾ ਜੀ। ਅੱਛਾ ਜੀ, ਇਹ ਆ ਗਏ। ਹਰੀ ਕੰਗਣੀ ਜੀ, ਕੁਟਕੀ। ਅੱਛਾ ਜੀ। ਇਹ ਸਵਾਂਕ ਆ ਗਈ ਜੀ। ਇਹਨਾਂ ਦਾ ਕੀ ਰੇਟ ਰਹਿੰਦਾ ਬਾਈ ਜੀ?
ਹਾਂ, ਇਹ ਇਹ ਜਿਵੇਂ ਸੌ ਰੁਪਏ ਦਾ ਅੱਧਾ ਕਿੱਲੋ ਆ ਜੀ, ਇਹ ਅੱਧਾ ਕਿੱਲੋ ਦੀ ਪੈਕਿੰਗ ਆ ਇਹ ਸੌ ਰੁਪਏ ਦੀ।
ਅੱਛਾ ਜੀ, ਸੌ ਰੁਪਏ ਦਾ। ਠੀਕ ਹੈ ਜੀ।
ਹਾਂ, ਅਤੇ ਜਿਹੜੀ ਹਰੀ ਕੰਗਣੀ ਇਹ ਥੋੜ੍ਹੀ ਜਿਹੀ ਮਹਿੰਗੀ ਹੁੰਦੀ ਹੈ, ਇਹ ਇੱਕ ਸੌ ਤੀਹ ਰੁਪਏ ਦੀ ਅੱਧਾ ਕਿੱਲੋ ਆ।
ਅੱਛਾ ਜੀ। ਠੀਕ ਹੈ ਜੀ, ਬਾਕੀ ਸਾਰੀਆਂ ਵੀ ਸੌ ਸੌ ਰੁਪਏ ਦੀਆਂ।
ਐਵੇਂ ਸਾਰੀਆਂ ਸੇਮ ਨੇ, ਸੌ ਸੌ ਰੁਪਏ ਨੇ। ਕੋਧਰਾ ਥੋੜ੍ਹਾ ਜਿਹਾ ਅੱਸੀ ਰੁਪਏ ਕ ਦਾ ਅੱਧਾ ਕਿੱਲੋ ਆ ਜਾਂਦਾ।
ਠੀਕ ਹੈ ਜੀ। ਅੱਛਾ ਜੀ।
ਇਹ ਬਸ ਕੌਲੀ ਕੀ ਭਿਉਣਾ ਹੁੰਦਾ ਰਾਤ ਨੂੰ, ਰਾਤ ਨੂੰ ਕੌਲੀ ਕੁ ਭਿਉਂ ਕੇ ਅਤੇ ਉਹਨੂੰ ਹੀ ਦੁਬਾਰੇ ਬੋਇਲ ਕਰਕੇ ਫਿਰ ਤੜਕਾ ਲਾ ਲਓ ਉਹਨੂੰ, ਜਿਵੇਂ ਆਪਾਂ ਮੈਗੀ ਵਗੈਰਾ ਬਣਾਉਂਦੇ ਹੈਗੇ, ਉਹਦੀ ਥਾਂ 'ਤੇ, ਯਾਨੀ ਕਿ ਹੈਲਥੀ ਫੂਡ ਆ ਇਹ।
ਅੱਛਾ ਜੀ। ਹਾਂਜੀ ਹਾਂਜੀ।
ਆਈਂ ਇਹਨਾਂ ਤੋਂ ਹੀ ਸਰ ਨੇ ਤਿਆਰ ਕਰਕੇ ਇਹਨਾਂ ਨੂੰ ਪੀਸ ਕੇ ਆਈਂ ਯਾਨੀ ਕਿ ਨਿਊਡਲ ਬਣਵਾ ਤੇ, ਨਿਊਡਲ ਹੋ ਗਏ, ਸੇਵੀਆਂ, ਪਾਸਤਾ ਵੀ।
ਅੱਛਾ ਜੀ। ਅੱਛਾ ਜੀ।
ਜਿਵੇਂ ਹੁਣ ਅੱਜ ਕੱਲ੍ਹ ਦੇ ਬੱਚੇ ਨੇ, ਛੋਟੇ ਬੱਚੇ ਨੇ, ਤਾਂ ਜੋ ਇਹ ਚੀਜ਼ਾਂ ਵਾਲੇ ਖਾਂਦੇ ਨੇ, ਨਿਊਡਲ ਹੋ ਗਏ, ਸੇਵੀਆਂ, ਪਾਸਤਾ।
ਠੀਕ ਹੈ ਜੀ। ਹਾਂਜੀ।
ਪਰ ਜਿਹੜੇ ਮਾਰਕੀਟ ਦੇ ਵਿੱਚ ਆ ਰਹੇ ਨੇਗੇ, ਉਹ ਯਾਨੀ ਕਿ ਮੈਦੇ ਤੋਂ ਤਿਆਰ ਕੀਤੀਆਂ ਆ ਰਹੀਆਂ ਨੇ ਜੀ, ਉਹ ਮੈਦੇ ਦੀਆਂ ਹੁੰਦੀਆਂ ਨੇ।
ਠੀਕ। ਹਾਂਜੀ। ਅੱਛਾ ਜੀ। ਇਹ ਕੋਦਰੀ ਕੰ ਆਪਣਾ ਕੀ ਕੰਗਣੀ ਕਿਹਾ ਜੀ?
ਹਾਂ, ਇਹ ਸਾਰੇ ਯਾਨੀ ਕਿ ਮਿਲਟ ਨੇ, ਮਤਲਬ ਕਿ ਪੰਜ ਪੰਜੇ ਮਿਲਟਾਂ ਨੂੰ ਪੀਸ ਕੇ ਮਿਕਸ ਕਰਕੇ ਤਾਂ ਇਹ ਪ੍ਰੋਡਕਟ ਤਿਆਰ ਕਰਤੇ ਵੀ ਬੱਚੇ ਵੀ ਖਾ ਸਕਣ।
ਠੀਕ ਹੈ ਜੀ, ਸਾਰੇ ਮਿਲਟ। ਅੱਛਾ ਜੀ।
ਇਹ ਹੈਲਥੀ ਫੂਡ
ਅੱਛਾ ਜੀ, ਮਤਲਬ ਜਿਹੜੀ ਆਪਾਂ ਬਾਜ਼ਾਰ ਚੋਂ ਮੈਗੀ ਲੈ ਕੇ ਆਉਂਦੇ ਹਾਂ ਜਾਂ ਪਾਸਤਾ, ਉਹਨਾਂ ਨਾਲ ਤਾਂ ਇਹ ਲੱਖਾਂ ਗੁਣਾ ਵਧੀਆ।
ਲੱਖਾਂ ਗੁਣਾ, ਹਾਂ, ਕਿਉਂਕਿ ਇਹਦੇ 'ਚ ਤਾਂ ਮੈਦਾ ਇੱਕ ਪਰਸੈਂਟ ਵੀ ਨਹੀਂ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ।
ਤੇ ਜਿਵੇਂ ਅੱਜ ਕੱਲ੍ਹ ਤੁਹਾਡੇ ਕੋਲ ਸ਼ਹਿਦ ਪਿਆ ਜੀ, ਇਹ ਜਿਹੜੇ ਜਵੰਦਾ ਕੁਦਰਤੀ ਖੇਤੀ ਫਾਰਮ ਬੜਬਰ ਵਾਲਿਆਂ ਦਾ, ਤੇ ਜਿਵੇਂ ਅੱਜ ਕੱਲ੍ਹ ਵੀ ਇਹਨਾਂ ਦੀ ਤਾਂ ਵੈਸੇ ਕੁਆਲਿਟੀ ਬਹੁਤ ਵਧੀਆ ਹੁੰਦੀ ਹੈਗੀ।
ਹਾਂਜੀ ਹਾਂਜੀ ਹਾਂਜੀ
ਜਿਵੇਂ ਅੱਜ ਕੱਲ੍ਹ ਬਾਜ਼ਾਰ ਦੇ ਵਿੱਚ ਸ਼ਹਿਦ ਆਉਂਦਾ ਹੁੰਦਾ ਵੀ ਜੰਮ ਜਾਂਦਾ ਹੁੰਦਾ ਗਾ ਜਾਂ ਉਹਦੇ ਵਿੱਚ ਖੰਡ ਦੀ ਮਿਲਾਵਟ ਹੁੰਦੀ ਹੈ, ਇਹਦੇ 'ਚ ਉਹ ਚੀਜ਼ ਤਾਂ ਨਹੀਂ ਹੁੰਦੀ ਹੈਗੀ ਜੀ?
ਹਾਂਜੀ ਹਾਂਜੀ ਨਹੀਂ, ਇੱਕ ਪਰਸੈਂਟ ਵੀ ਨਹੀਂ ਜੀ, ਇੱਦਾਂ ਦਾ ਕੁਛ ਨਹੀਂ ਹੈ ਇਹਦੇ ਵਿੱਚ।
ਅੱਛਾ ਜੀ। ਠੀਕ ਹੈ ਜੀ।
ਹਾਂ।
ਤੇ ਦੋਸਤੋ, ਤੁਹਾਨੂੰ ਇਹਦੇ ਬਾਰੇ ਜਾਣਕਾਰੀ ਥੋੜ੍ਹੀ ਜਿਹੀ ਮੈਂ ਦੇ ਦਿੰਦਾ ਹੁੰਦਾ। ਕਈ ਲੋ ਆਪਣੇ ਭਰਾ ਨਾ ਕਹਿੰਦੇ ਹੁੰਦੇ ਨੇ ਵੀ ਇਹ ਸ਼ਹਿਦ ਜਿਹੜਾ ਇਹ ਔਰਗੈਨਿਕ ਆ। ਸ਼ਹਿਦ ਆ ਜਿਹੜਾ ਉਹ ਕਦੇ ਵੀ ਔਰਗੈਨਿਕ ਨਹੀਂ ਹੋ ਸਕਦਾ ਹੈਗਾ। ਉਹਦਾ ਕਾਰਨ ਕੀ ਹੈਗਾ? ਸ਼ਹਿਦ ਨੈਚੁਰਲ ਹੁੰਦਾ, ਔਰਗੈਨਿਕ ਨਹੀਂ ਹੁੰਦਾ ਹੈਗਾ। ਇਹ ਚੀਜ਼ ਦੀ ਤੁਸੀਂ ਗੱਲ ਧਿਆਨ ਦੇ ਵਿੱਚ ਰੱਖਿਓ ਵੀ ਜਿਹੜਾ ਸ਼ਹਿਦ ਹੋਊਗਾ ਉਹ ਨੈਚੁਰਲ ਹੋਊਗਾ। ਨੈਚੁਰਲ ਕਿਵੇਂ ਹੋਊਗਾ ਵੀ ਉਹ ਉਹਦਾ ਮਤਲਬ ਕੀ ਹੁੰਦਾ ਗਾ? ਜਿਵੇਂ ਹੁਣ ਜਿਹੜੀ ਇਹ ਸ਼ਹਿਦ ਆ ਉਹ ਮੱਖੀ ਤੋਂ ਤਿਆਰ ਹੋਣਾ ਹੁੰਦਾ ਵੀ ਮਖਿਆਲ ਦੀਆਂ ਮੱਖੀਆਂ ਜਾਂ ਆਪਾਂ ਮਧੂ ਮੱਖੀ ਕਹਿ ਦਿੰਦੇ ਜਿਹਨੂੰ, ਉਹਨੇ ਹਵਾ ਦੇ ਵਿੱਚ ਉੱਡਣਾ ਅਤੇ ਉਹਨੂੰ ਜਿੱਥੇ ਫੁੱਲ ਮਿਲੂਗਾ, ਫੁੱਲ ਦੇ ਵਿੱਚੋਂ ਰਸ ਮਿਲੂਗਾ, ਉਹਨੇ ਉਸੇ ਫੁੱਲ 'ਤੇ ਜਾ ਕੇ ਬਹਿ ਜਾਣਾ ਗਾ। ਹੁਣ ਆਪਾਂ ਉਹਨੂੰ ਇੱਕ ਜਗ੍ਹਾ 'ਤੇ ਕੰਟਰੋਲ ਨਹੀਂ ਕਰ ਸਕਦੇ ਹੈਗੇ, ਉਹ ਨੈਚੁਰਲ ਤਰੀਕੇ ਨਾਲ ਬਣਦਾ ਹੁੰਦਾ ਗਾ। ਇਹ ਚੀਜ਼ ਦਾ ਤੁਸੀਂ ਧਿਆਨ ਰੱਖੋ ਵੀ ਜਿਹੜਾ ਸ਼ਹਿਦ ਹੁੰਦਾ ਗਾ ਉਹ ਔਰਗੈਨਿਕ ਨਹੀਂ ਬਣਦਾ, ਉਹ ਨੈਚੁਰਲ ਬਣਦਾ ਹੁੰਦਾ। ਨੈਚੁਰਲ ਅਤੇ ਔਰਗੈਨਿਕ ਦੇ ਵਿੱਚ ਥੋੜ੍ਹਾ ਜਿਹਾ ਫਰਕ ਹੁੰਦਾ ਗਾ, ਇਹ ਚੀਜ਼ ਦੀ ਸਮਝਣ ਦੀ ਕੋਸ਼ਿਸ਼ ਕਰਿਓ।
ਤੇ ਬਾਈ ਜੀ, ਆਪਣੇ ਕੋਲ ਹੋਰ ਕਿਹੜੇ ਕਿਹੜੇ ਪ੍ਰੋਡਕਟ ਹੁੰਦੇ ਨੇ ਜੀ? ਜਿਵੇਂ ਆ ਮੈਦਾ ਪਿਆ ਜੀ, ਹਨਾ?
ਹਾਂ, ਨਹੀਂ, ਇਹ ਬੇਸਣ ਆ ਜੀ, ਇਹ ਬੇਸਣ ਆ ਗਿਆ ਜੀ ਔਰਗੈਨਿਕ।
ਆ ਬੇਸਣ ਜੀ, ਸੌਰੀ, ਇਹ ਬੇਸਣ ਆ ਗਿਆ ਜੀ।
ਹਾਂ, ਇਹ ਵੀ ਜਿਵੇਂ ਘਰ ਦੀ ਦਾਲ ਤਿਆਰ ਕਰਕੇ ਉਹਨੂੰ ਪੀਸ ਕੇ ਉਹ ਬਣਾਈ ਹੋਈ ਆ ਜੀ, ਛੋਲਿਆਂ ਦੀ ਹੈਗਾ।
ਠੀਕ ਹੈ ਜੀ। ਇਹ ਛੋਲਿਆਂ ਨੂੰ ਵੀ ਛੋਲੇ ਤਿਆਰ ਕਰਕੇ। ਤੇ ਆਹ ਹਲਦੀ ਹੈਗੀ ਇਹ
ਹਾਂ, ਇਹ ਹਲਦੀ ਆ ਗਈ ਡਾਕਟਰ ਮਾਨ ਸਰ ਦੇ ਆਪਦੇ ਖੇਤ ਦੀ ਆ।
ਡਾਕਟਰ ਮਾਨ ਸਾਹਿਬ ਦੀ ਹੈਗੀ ਇਹ।
ਡਾਕਟਰ ਮਾਨ ਸਰ ਦਾ ਜਾਣੀ ਕਿ ਰੌਸ਼ਨ ਵਾਲੇ ਜਦੋਂ ਵੀ ਜਾ ਕੇ ਚੈੱਕ ਕਰ ਸਕਦੇ ਹੋ, ਉੱਥੇ ਆਪਦੀ ਹਲਦੀ ਬੀਜੀ ਹੋਈ ਦੱਸ ਹੈ।
ਅੱਛਾ ਅੱਛਾ ਜੀ,
ਹਾਂ, ਇਹ ਬਾਕੀ ਦਾਲਾਂ ਆ ਗਈਆਂ ਸਾਰੀਆਂ ਔਰਗੈਨਿਕ ਦਾਲਾਂ, ਚਾਵਲ, ਮਲਟੀਗ੍ਰੇਨ ਆਟਾ ਹੈਗਾ ਜੀ।
ਅੱਛਾ ਜੀ। ਤੇ ਮਲਟੀਗ੍ਰੇਨ ਆਟਾ ਹੁੰਦਾ ਜੀ ਆਪਣੇ ਕੋਲ?
ਹਾਂ,
ਅੱਛਾ ਜੀ। ਤੇ ਉਹ ਕੀ ਪਿਆ ਜੀ ਨੀਚੇ, ਕਿਹੜੇ ਪ੍ਰੋਡਕਟ ਨੇ ਜੀ ਉਹ?
ਇਹ ਜਾਣੀ ਕਿ ਪਰੌਂਠੇ ਬਣਾਉਣ ਵਾਸਤੇ ਮਸਾਲਾ, ਘਰੇਲੂ ਮਸਾਲਾ ਤਿਆਰ ਕੀਤਾ ਹੋਇਆ।
ਅੱਛਾ ਜੀ,
ਅਤੇ ਬਾਕੀ ਆਹ ਸੌਂਫ ਜਵੰਦਾ ਔਰਗੈਨਿਕ ਦੀ ਹੈ ਨਾ ਜੀ, ਇਹ ਸੌਂਫ ਤਿਆਰ ਕੀਤੀ ਹੈ ਘਰ ਦੀ।
ਅੱਛਾ ਜੀ, ਠੀਕ ਹੈ ਜੀ। ਤੇ ਸਾਰੇ ਵੀ ਆਪਾਂ ਕਹਿ ਲਈਏ ਵੀ ਰਸੋਈ ਵਾਲਾ ਵੀ ਲਗਭਗ ਸਾਰਾ ਸਮਾਨ ਹੀ ਮਿਲ ਜਾਂਦਾ ਔਰਗੈਨਿਕ ਦੇ ਵਿੱਚ।
ਸਾਰਾ ਸਮਾਨ। ਹਾਂ, ਹਾਂਜੀ ਹਾਂਜੀ
ਕਈ ਵਾਰ ਹੁਣ ਜਿਵੇਂ ਹੁਣ ਸਟਾਕ ਥੋੜ੍ਹਾ ਜਿਹਾ ਖਤਮ ਹੋਇਆ ਹੋਇਆ ਹੈਗਾ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਹੋਵਾਗਾ।
ਹਾਂਜੀ ਹਾਂਜੀ ਠੀਕ ਹੈ। ਹਾਂਜੀ,
ਠੀਕ ਹੈ ਜੀ ਬਾਈ ਜੀ, ਧੰਨਵਾਦ ਜੀ,
ਠੀਕ ਹੈ ਸਰ, thank you ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ।
ਧੰਨਵਾਦ।